ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦਾ ਇੰਡੀਅਨ ਐਕਸਪ੍ਰੈਸ ਨੇ ਬਿਹਾਰ ਦੀਆਂ ਜਿਹੜੀਆਂ ਵੋਟਰ ਸੂਚੀਆਂ ਦੀ ਗਹਿਣ ਬੜੀ ਡੂੰਘੀ ਜਿਹੜੀ ਪੁਣਛਾਣ ਹੋ ਰਹੀ ਹੈ, ਉਸ ਦੇ ਉੱਤੇ ਦੋ ਰਿਪੋਰਟਾਂ ਛਾਪੀਆਂ ਨੇ। ਇੱਕ ਰਿਪੋਰਟ ਤਾਂ ਇਹ ਹੈ ਕਿ ਕੁਝ ਜਿਹੜੇ ਜਿਹੜੇ ਉੱਥੋਂ ਦੇ ਜਿਹੜੇ ਜ਼ਿਲ੍ਹੇ ਹੈਗੇ ਆ, ਦਰਭੰਗਾ ਵਗੈਰਾ, ਉੱਥੋਂ ਦੇ ਜਿਹੜੇ ਘੱਟ ਗਿਣਤੀ, ਖਾਸ ਤੌਰ ਤੇ ਮੁਸਲਮਾਨ ਪਿੰਡਾਂ ਦਾ ਉਹਨਾਂ ਨੇ ਸਰਵੇਖਣ ਕੀਤਾ ਤੇ ਉੱਥੋਂ ਦੇ ਲੋਕਾਂ 'ਚ ਕਿਸ ਤਰ੍ਹਾਂ ਦੀ ਅਫਰਾ ਤਫਰੀ ਹੈ ਕਿ ਉਹਨਾਂ ਨੂੰ ਤਾਂ ਉਹ ਜਿਹੜੀ ਵੋਟ ਬਣਾਉਣ ਲਈ ਕਾਗਜ਼ ਦਿੱਤੇ ਹੈ ਨਾ ਬਾਕੀ ਥਾਵਾਂ ਤੇ, ਉਹ ਵੀ ਨਹੀਂ ਦਿੱਤੇ ਹੋਏ। ਉੱਥੇ ਤਾਂ ਉਹ ਕਾਗਜ਼ ਲੈਣ ਲਈ ਵੀ ਮਾਰੇ ਮਾਰੇ ਫਿਰਦੇ ਆ ਵੀ ਉਹ ਸਾਨੂੰ ਉਹ ਤਾਂ ਮਿਲ ਜੇ। ਦੂਜੀ ਗੱਲ ਉਹਨਾਂ ਦਾ ਇਹ ਕਹਿਣਾ ਹੈ ਵੀ ਜਿਹੜੀ N R C, National Register of Citizens ਦਾ ਰੌਲਾ ਦੋ ਹਜ਼ਾਰ ਉੱਨੀ ਦੇ ਕਾਨੂੰਨ ਤੋਂ ਬਾਅਦ ਪਿਆ ਸੀਗਾ ਤੇ ਉਹੀ ਇਹ ਦੁਬਾਰਾ ਸ਼ੁਰੂ ਕਰ ਦਿੱਤਾ ਚੋਣ ਕਮਿਸ਼ਨ ਦੇ ਬਹਾਨੇ ਨਾਲ। ਇਹ ਉੱਥੋਂ ਦੀਆਂ ਘੱਟ ਗਿਣਤੀਆਂ ਦਾ ਕਹਿਣਾ ਹੈ। ਦੂਸਰਾ, ਉਹਨਾਂ ਨੇ ਇੱਕ ਹੋਰ ਰਿਪੋਰਟ ਵੱਡੀ ਛਾਪੀ ਹੈ ਜਿਹਦੇ ਵਿੱਚ ਜਿਹੜੇ ਗਿਆਰਾਂ ਦਸਤਾਵੇਜ਼ਾਂ ਚੋਂ ਕੋਈ ਇੱਕ ਦੇਵੇ ਬੰਦਾ, ਉਹਨਾਂ ਗਿਆਰਾਂ ਦਸਤਾਵੇਜ਼ਾਂ ਦੀ ਡਿਟੇਲ ਛਾਪੀ ਹੈ ਇੰਡੀਅਨ ਐਕਸਪ੍ਰੈਸ ਨੇ। ਇਹ ਤੁਹਾਡੇ ਨਾਲ ਅੱਜ ਅਸੀਂ ਉਹ ਗਿਆਰਾਂ ਦਸਤਾਵੇਜ਼ ਸਾਂਝੇ ਕਰਨੇ ਚਾਹੁੰਦੇ ਹਾਂ ਵੀ ਉਹਨਾਂ ਚੋਂ ਇੱਕ ਕੋਈ ਬੰਦਾ ਦੇ ਦੇਵੇ ਤਾਂ ਉਹਦੀ ਵੋਟ ਬਣ ਜੂਗੀ, ਜਿਹੜੀ ਆਪ ਦੇਣੀ ਹੈ, ਆਪ ਦੀ ਵੋਟ। ਮਾਂ-ਬਾਪ ਦੇ ਸਰਟੀਫਿਕੇਟ ਵਾਲੀਆਂ ਵੱਖਰੀਆਂ, ਉਹ ਵੱਖਰੇ ਝਮੇਲੇ ਆ। ਇਹ ਤੋਂ ਬਿਨਾਂ ਇਹਨਾਂ ਗਿਆਰਾਂ ਚੋਂ ਇੱਕ ਦੇਣਾ। ਇੱਕ ਤਾਂ ਹੈਗਾ ਵੀ ਕੋਈ I card ਜਾਂ ਪੈਨਸ਼ਨ ਪੇਮੈਂਟ ਆਰਡਰ ਕਿਸੇ ਸੈਂਟਰਲ ਗਵਰਨਮੈਂਟ ਦਾ, ਸਟੇਟ ਗਵਰਨਮੈਂਟ ਦਾ, ਕਿਸੇ ਪਬਲਿਕ ਸੈਕਟਰ ਅੰਡਰਟੇਕਿੰਗ ਦਾ ਹੋਵੇ ਤਾਂ ਉਹ ਮੰਨਿਆ ਜਾਊਗਾ। ਹੁਣ ਉਹਦੇ 'ਚ ਉਹਨਾਂ ਨੇ ਅੱਗੋਂ ਦੱਸਿਆ ਵੀ ਦੋ ਹਜ਼ਾਰ ਬਾਈ 'ਚ ਜਿਹੜੀ ਬਿਹਾਰ ਨੇ ਜਾਤੀ ਜਨਗਣਨਾ ਕੀਤੀ ਸੀ, ਉਹਦੇ 'ਚ ਸਿਰਫ ਵੀਹ ਪੁਆਇੰਟ ਚਾਰ ਨੌਂ ਯਾਨੀ ਕਿ ਸਾਢੇ ਵੀਹ ਲੱਖ ਲੋਕ ਸੀ ਜਿਨ੍ਹਾਂ ਕੋਲ ਅਜਿਹਾ ਕੋਈ ਸਰਕਾਰੀ ਦਸਤਾਵੇਜ਼ ਹੈਗਾ। ਸਿਰਫ ਇੰਨੇ। ਅੱਠ ਕਰੋੜ ਵੋਟਰ ਨੇ, ਉਹਨਾਂ 'ਚੋਂ ਸਾਢੇ ਵੀਹ ਲੱਖ ਬੰਦਿਆਂ ਕੋਲ ਅਜਿਹਾ ਕਾਰਡ ਹੈਗਾ। ਦੂਜਾ ਦੂਜਾ ਉਹ ਕਹਿੰਦੇ ਹੈ ਵੀ ਜਿਹੜੀ ਇਹ ਸਾਰਾ ਡੇਢ ਪਰਸੈਂਟ ਹੈ ਉੱਥੋਂ ਦੀ ਪਾਪੂਲੇਸ਼ਨ ਦਾ, ਇਹ ਜਿਹੜੀ ਚੀਜ਼ ਹੈ। ਦੂਸਰਾ ਕਹਿੰਦੇ ਆ ਵੀ ਕੋਈ ਵੀ ਡਾਕੂਮੈਂਟ ਅਠਾਰਾਂ ਉੱਨੀ ਸੌ ਸਤਾਸੀ ਤੋਂ ਪਹਿਲਾਂ, ਇੱਕ ਜੁਲਾਈ ਉੱਨੀ ਸੌ ਸਤਾਸੀ ਤੋਂ ਪਹਿਲਾਂ ਕੋਈ ਉਹਨਾਂ ਕੋਲ ਅਜਿਹਾ ਡਾਕੂਮੈਂਟ ਸਰਕਾਰੀ ਵੀ ਉਹਨਾਂ ਨੇ ਕਿਤੇ ਨੌਕਰੀ ਕੀਤੀ, ਕੋਈ ਕੁਝ ਹੋਰ ਕੀਤਾ, ਉਹ ਵੀ ਹੋਵੇ ਤਾਂ ਵੀ ਚੱਲ ਜੂ। ਹੁਣ ਜਦੋਂ ਸਰਕਾਰੀ ਨੌਕਰੀਆਂ ਹੀ ਥੋੜੇ ਲੋਕਾਂ ਕੋਲ ਨੇ ਕੁੱਲ ਆਬਾਦੀ ਦਾ, ਤਾਂ ਉਹ ਵੀ ਥੋੜੀ ਜਿਹੀ ਪਰਸੈਂਟੇਜ ਹੈ, ਉਹ ਵੀ ਨਹੀਂ ਬਣਨੀ ਗੱਲ। ਤੇ ਤੀਜਾ ਜਿਹੜਾ ਹੈਗਾ, ਜਿਹੜਾ ਕਿਸੇ ਖਾਸ ਅਥਾਰਟੀ ਨੇ ਜਿਹੜਾ ਉਹਨਾਂ ਦਾ ਬਰਥ ਸਰਟੀਫਿਕੇਟ ਹੈ, ਜਨਮ ਸਰਟੀਫਿਕੇਟ ਹੈ, ਉਹ ਦੇ ਦੇਣ।
ਹੁਣ ਜਨਮ ਸਰਟੀਫਿਕੇਟ ਇੰਡੀਅਨ ਐਕਸਪ੍ਰੈਸ ਕਹਿੰਦੀ ਵੀ ਸੰਨ ਦੋ ਹਜ਼ਾਰ ਚ ਬਣਨੇ ਸ਼ੁਰੂ ਹੋਏ ਪਹਿਲੀ ਵਾਰ ਜਿਹੜੇ ਜਨਮ ਸਰਟੀਫਿਕੇਟ ਨੇ, ਜਿਨ੍ਹਾਂ ਨੂੰ ਸਰਕਾਰੀ ਤੌਰ ਤੇ Registrar General of Regist Birth and ਜਨਮ ਜਨਮ ਤੇ ਮੌਤ ਦਾ ਜਿਹੜਾ ਰਜਿਸਟਰਾਰ ਜਨਰਲ ਹੈ, ਉਹਦੇ ਵੱਲੋਂ ਦੋ ਹਜ਼ਾਰ 'ਚ ਇਹ ਸਰਟੀਫਿਕੇਟ ਦੇਣੇ ਸ਼ੁਰੂ ਕੀਤੇ ਗਏ। ਤੇ ਬਿਹਾਰ ਦੇ ਵਿੱਚ ਉਸ ਟਾਈਮ ਇੱਕ ਲੱਖ ਉੱਨੀ ਹਜ਼ਾਰ ਲੋਕਾਂ ਨੂੰ ਜਨਮ ਸਰਟੀਫਿਕੇਟ ਦਿੱਤੇ ਗਏ, ਜਿਹੜੇ ਕਿ ਉਸ ਟਾਈਮ ਜਿੰਨੇ ਬੱਚੇ ਜੰਮੇ ਸੀ ਉਸ ਟਾਈਮ ਦੇ ਵਿੱਚ ਉਹਦਾ ਸਾਢੇ ਪੌਣੇ ਚਾਰ ਪਰਸੈਂਟ ਨੇ। ਸਿਰਫ ਪੌਣੇ ਚਾਰ ਪਰਸੈਂਟ ਲੋਕਾਂ ਨੂੰ ਬਰਥ ਸਰਟੀਫਿਕੇਟ ਦੋ ਹਜ਼ਾਰ ਚ ਮਿਲੇ। ਇਸੇ ਤਰ੍ਹਾਂ ਨਾਲ ਜਿਹੜਾ ਅੱਗੇ ਜਾ ਕੇ ਦੋ ਹਜ਼ਾਰ ਦੇ ਵਿੱਚ ਜਿਹੜੇ ਮਿਲੇ ਹੈ ਦੋ ਹਜ਼ਾਰ ਸੱਤ ਚ, ਉਹ ਉਹ ਜਿਹੜੇ ਹੈ ਉਹ ਸਾਢੇ ਸਵਾ ਸੱਤ ਲੱਖ ਦੇ ਨੇੜੇ ਤੇੜੇ ਹੈ, ਪੱਚੀ ਪਰਸੈਂਟ ਲੋਕਾਂ ਦੇ। ਜਿਹੜੀ ਬਰਥ ਸਰਟੀਫਿਕੇਟ ਹੀ ਨਹੀਂ ਬਣੇ ਹੋਏ ਸਾਰਿਆਂ ਦੇ, ਤਾਂ ਉਹ ਬਰਥ ਸਰਟੀਫਿਕੇਟ ਦੇਣਗੇ ਕਿੱਥੋਂ, ਜਨਮ ਸਰਟੀਫਿਕੇਟ ਦੇਣਗੇ ਕਿੱਥੋਂ ਜਦ ਬਣੇ ਨਹੀਂ? ਤੀਜੀ ਗੱਲ ਤੀ ਚੌਥੀ ਗੱਲ ਜਿਹੜੀ ਹੈ, ਉਹ ਕਹਿੰਦੇ ਕੋਈ ਪਾਸਪੋਰਟ ਜਿਹਨੂੰ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਵਿਦੇਸ਼ ਮੰਤਰਾਲਿਆ ਸਾਡਾ ਜਾਰੀ ਕਰਦਾ ਹੈ, ਜੇ ਪਾਸਪੋਰਟ ਹੋਵੇ ਉਹ ਵੀ ਹੈ। ਹੁਣ ਪਾਸਪੋਰਟ ਬਣਾਉਣ ਲਈ ਪੁਲਿਸ ਦੀ ਵੈਰੀਫਿਕੇਸ਼ਨ ਹੈ ਤੇ ਉਹਦੇ 'ਚ ਆਧਾਰ ਕਾਰਡ ਹੈ, ਇਹ ਇਹ ਚੱਲਦੇ ਆ ਪਾਸਪੋਰਟ ਬਣਾਉਣ ਵਾਸਤੇ। ਜਾਣੀ ਇਹਦਾ ਮਤਲਬ ਹੈ ਜੇ ਪਾਸਪੋਰਟ ਕੰਮ ਕਰਦਾ ਹੈ ਤਾਂ ਆਧਾਰ ਕਾਰਡ ਤੇ ਪੁਲਿਸ ਦੀ ਵੈਰੀਫਿਕੇਸ਼ਨ ਨਾਲ ਕੰਮ ਸਰ ਸਕਦਾ, ਪਰ ਨਹੀਂ, ਪਾਸਪੋਰਟ ਦੀ ਕਾਪੀ ਮੰਗੀ ਹੈ। ਤੇ ਪਾਸਪੋਰਟ ਜਿਹੜੇ ਹੈ ਦੋ ਹਜ਼ਾਰ ਤੇਈ ਤੱਕ ਜਿੰਨੇ ਵੈਲਿਡ ਪਾਸਪੋਰਟ ਨੇ ਬਿਹਾਰ ਦੇ ਵਿੱਚ, ਉਹ ਸਿਰਫ ਸਤਾਈ ਲੱਖ ਚੁਤਾਲੀ ਹਜ਼ਾਰ ਨੇ ਅੱਠ ਕਰੋੜਾਂ ਚੋਂ। ਹੁਣ ਤੁਸੀਂ ਖਿਆਲ ਕਰੋ ਵੀ ਇਹ ਪਾਸਪੋਰਟ ਵੀ ਕਿੰਨੇ ਕੁ ਲੋਕਾਂ ਦਾ ਕੰਮ ਸਾਰੂਗਾ। ਅਗਲੀ ਗੱਲ, ਮੈਟ੍ਰੀਕੂਲੇਸ਼ਨ ਸਰਟੀਫਿਕੇਟ, ਦਸਵੀਂ ਦਾ ਸਰਟੀਫਿਕੇਟ ਜਾਂ ਉਦੋਂ ਵੱਡੀ ਕਿਸੇ ਡਿਗਰੀ ਬੋਰਡ ਯੂਨੀਵਰਸਿਟੀ ਦਾ ਕੋਈ ਸਰਟੀਫਿਕੇਟ। ਹੁਣ ਦੋ ਹਜ਼ਾਰ ਬਾਈ ਦਾ ਜਿਹੜਾ ਜਿਹੜਾ ਜਾਤੀ ਜਨਗਣਨਾ ਉਹਨਾਂ ਨੇ ਕੀਤੀ ਹੈ, ਉਹਦੇ 'ਚ ਪਤਾ ਲੱਗਿਆ ਵੀ ਚੌਦਾਂ ਪੁਆਇੰਟ ਸੱਤ ਇੱਕ ਪਰਸੈਂਟ ਲੋਕਾਂ ਨੇ ਹੀ ਦਸਵੀਂ ਜਮਾਤ ਕੀਤੀ ਹੋਈ ਹੈ, ਦਸਵੀਂ ਜਾਂ ਉਦੋਂ ਵੱਡੀ। ਜਿੰਨੀ ਉੱਥੋਂ ਦੀ ਆਬਾਦੀ ਹੈ ਉਹਦਾ ਪੌਣੇ ਪੰਦਰਾਂ ਪਰਸੈਂਟ ਲੋਕਾਂ ਨੇ ਹੀ ਦਸਵੀਂ ਕੀਤੀ ਹੋਈ ਹੈ। ਯਾਨੀ ਦਸਵੀਂ ਦਾ ਸਰਟੀਫਿਕੇਟ ਹੋਣ ਦੇ ਚਾਂਸ ਵੀ ਇੰਨੀ ਆਬਾਦੀ ਦੇ ਹੀ ਹੈ, ਸਾਰਿਆਂ ਦੇ ਦਸਵੀਂ ਦੇ ਸਰਟੀਫਿਕੇਟ ਵੀ ਨਹੀਂ ਹੋਣੇ। ਇਹ ਵੀ ਅਗਲੀ ਗੱਲ, ਕਿਉਂਕਿ ਉੱਥੋਂ ਦਾ ਜਿਹੜਾ ਡ੍ਰੌਪ ਆਊਟ ਰੇਟ ਹੈ ਛੇਵੀਂ ਤੋਂ ਅੱਠਵੀਂ ਦੇ, ਜਿਹੜੇ ਬੱਚੇ ਛੇਵੀਂ ਚ ਦਾਖਲ ਹੁੰਦੇ ਆ, ਅੱਠਵੀਂ ਤੋਂ ਬਾਅਦ ਛੱਡ ਜਾਂਦੇ ਆ ਜਾਂ ਅੱਠਵੀਂ ਤੱਕ ਛੱਡ ਜਾਂਦੇ ਆ, ਉਹ ਛੱਬੀ ਪਰਸੈਂਟ ਹੈ ਡ੍ਰੌਪ ਆਊਟ ਰੇਟ। ਸਕੂਲਾਂ ਚੋਂ ਛੱਡਣ ਦਾ ਜਿਹੜਾ ਦਰ ਹੈ ਬਹੁਤ ਜ਼ਿਆਦਾ ਹੈ। ਅਗਲੀ ਗੱਲ ਕਹਿੰਦੇ ਆ ਪਰਮਾਨੈਂਟ ਰੈਜ਼ੀਡੈਂਸ, ਜਿਹਨੂੰ ਅਸੀਂ ਜਿਹੜਾ ਹੈ ਡੋਮਿਸਾਈਲ ਸਰਟੀਫਿਕੇਟ ਕਹਿੰਦੇ ਆ, ਵੀ ਤੁਹਾਡਾ ਰਿਹਾਇਸ਼ ਦਾ ਸਰਟੀਫਿਕੇਟ, ਉਸ ਨੂੰ ਕਰਾਉਣ ਵਾਸਤੇ ਜਿਹੜਾ ਹੈ ਪੰਦਰਾਂ ਸਾਲ ਘੱਟੋ ਘੱਟ ਉੱਥੇ ਬੰਦਾ ਰਹਿੰਦਾ ਹੋਵੇ, ਉਹਦੇ ਲਈ ਆਧਾਰ ਦੀ ਲੋੜ ਹੈ, ਰਾਸ਼ਨ ਕਾਰਡ ਦੀ ਲੋੜ ਹੈ, ਵੋਟਰ ਆਈਡੀ ਕਾਰਡ ਤੇ ਜਿਹੜਾ ਉੱਥੇ ਮੈਟ੍ਰਿਕ ਸਰਟੀਫਿਕੇਟ ਵਗੈਰਾ ਉਹਦੀ ਲੋੜ ਪੈਂਦੀ ਹੈ।
ਇਸ ਦੀ ਲੋੜ ਪੈਂਦੀ ਹੈ ਉਦੋਂ ਜਦੋਂ ਲੋਕ ਪ੍ਰੋਫੈਸ਼ਨਲ ਕਾਲਜਾਂ 'ਚ ਦਾਖਲੇ ਲੈਂਦੇ ਆ ਬਾਰ੍ਹਵੀਂ ਤੋਂ ਬਾਅਦ ਦੂਜੀਆਂ ਥਾਵਾਂ ਤੇ, ਦੱਸਣਾ ਹੁੰਦਾ ਵੀ ਅਸੀਂ ਕਿਹੜੇ ਸੂਬੇ ਦੇ ਰਹਿਣ ਵਾਲੇ ਹਾਂ ਜਾਂ ਕਿੱਥੋਂ ਦੇ ਰਹਿਣ ਵਾਲੇ ਹਾਂ। ਇਹ ਤਾਂ ਸਿਰਫ ਉਹੀ ਲੋਕ ਬਣਾਉਂਦੇ ਆ, ਬਾਕੀ ਆਮ ਲੋਕ ਤਾਂ ਬਣਾਉਂਦੇ ਹੀ ਨਹੀਂ। ਇਹ ਵੀ ਬਹੁਤ ਥੋੜੀ ਗਿਣਤੀ ਹੈ, ਇਹ ਉਹਨਾਂ ਨਾਲ ਹੀ ਮਿਲਦੀ ਹੈ। ਇਹ ਗਿਣਤੀ ਕੋਈ ਵੱਖਰੀ ਐਡ ਨਹੀਂ ਹੋ ਰਹੀ, ਉਹਦੇ ਵਿੱਚ ਜਮ੍ਹਾਂ ਨਹੀਂ ਹੋ ਰਹੀ, ਉਹਨਾਂ ਦੇ ਵਿੱਚ ਹੀ ਇਹ ਗਿਣਤੀ ਵੀ ਸ਼ਾਮਲ ਹੈ ਜਿਹੜੇ ਪਹਿਲਾਂ ਉੱਪਰ ਹੈਗੇ ਆ ਡਾਕੂਮੈਂਟ। ਅਗਲੀ ਗੱਲ, ਜਿਹੜੇ ਜੰਗਲਾਤ ਦੇ ਜਿਹੜੇ ਰਾਈਟ ਹੈ ਜੰਗਲ ਦੇ, ਵੀ ਜੰਗਲਾਂ ਦਾ ਜਿਹੜਾ ਇਹ ਇਹਨਾਂ ਤੇ ਜੰਗਲਾਂ ਦਾ ਅਧਿਕਾਰ ਹੈ ਇਹਨਾਂ ਲੋਕਾਂ ਦਾ, ਉਹ ਜਿਹੜੇ ਆਦਿਵਾਸੀ ਲੋਕ ਜਿਹੜੇ ਜੰਗਲਾਂ 'ਚ ਰਹਿੰਦੇ ਆ ਉਹਨਾਂ ਨੂੰ ਉੱਥੋਂ ਦੀ ਜਿਹੜੀ ਗ੍ਰਾਮ ਪੰਚਾਇਤ ਹੈ ਉਹ ਅਜਿਹੇ ਦਿੰਦੀ ਹੈ ਤੇ ਉਹਨਾਂ ਦੇ ਵਿੱਚ ਫਿਰ ਡੀਸੀ ਜਿਹੜਾ ਉਹਨਾਂ ਨੂੰ ਮਨਜ਼ੂਰ ਕਰਦਾ ਉਹ ਸਰਟੀਫਿਕੇਟ ਨੂੰ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਵੀ ਇਹ ਜੰਗਲਾਂ ਤੇ ਅਧਿਕਾਰ ਇਹਨਾਂ ਦਾ ਹੈਗਾ। ਤੇ ਉਹ ਤਾਂ ਦੱਸਦੇ ਇਹ ਹੈ ਕਿ ਵੀ ਜਿਹੜੇ ਛਿਆਲੀ ਸੌ ਛਿਆਨਵੇਂ ਲੋਕਾਂ ਨੇ ਆਪਣੇ ਕਲੇਮ ਦਿੱਤੇ ਵੀ ਸਾਨੂੰ ਜੰਗਲ ਅਧਿਕਾਰ ਸਰਟੀਫਿਕੇਟ ਦੇ ਦਿੱਤਾ ਜਾਵੇ, ਤੇ ਆ ਇੱਕ ਜੂਨ ਦੋ ਹਜ਼ਾਰ ਪੱਚੀ ਦੀ ਗੱਲ ਹੈ, ਨਾਲੇ ਹੁਣੀ ਤਾਜੀ ਤਾਜੀ, ਉਹਦੇ ਚੋਂ ਸਿਰਫ ਇੱਕ ਸੌ ਇਕਾਨਵੇਂ ਲੋਕਾਂ ਨੂੰ ਮਿਲੇ ਹੈ, ਚੁਤਾਲੀ ਸੌ ਛਿਆਨਵੇਂ ਦੇ ਰਿਜੈਕਟ ਹੋ ਗਏ, ਜਾਣੀ ਉਹ ਵੀ ਕੋਈ ਸਮੱਸਿਆ ਹੱਲ ਨਹੀਂ ਕਰਦਾ ਉਹ ਵੀ। ਅਗਲੀ ਗੱਲ ਜਿਹੜੀ ਹੈ, O B C, S C, S T ਜਾਂ ਕਿਸੇ ਵੀ ਜਾਤ ਦਾ ਸਰਟੀਫਿਕੇਟ ਉਹਨਾਂ ਕੋਲ ਹੋਵੇ, ਕਾਸਟ ਸੈਂਸਸ, ਜਿਹੜੀ ਕਾਸਟ ਸੈਂਸਸ ਹੋਈ ਹੈ ਉਹਦੇ 'ਚ ਤੇਰਾਂ ਕਰੋੜ ਸੱਤ ਲੱਖ ਟੋਟਲ ਪਾਪੂਲੇਸ਼ਨ ਸੀਗੀ ਦੋ ਹਜ਼ਾਰ ਤੇਈ 'ਚ। ਉਹਦੇ ਚੋਂ O B C ਜਿਹੜੇ ਹੈ ਉਹ ਤਿੰਨ ਕਰੋੜ ਚੁਰੰਜਾ ਲੱਖ ਸੀਗੇ, ਸਤਾਈ ਪਰਸੈਂਟ। ਜਿਹੜੇ ਅਤੀ ਪਛੜੇ ਲੋਕ ਹੈ ਉਹ ਚਾਰ ਕਰੋੜ ਸੱਤਰ ਲੱਖ ਸੀ, ਛੱਤੀ ਪਰਸੈਂਟ। ਸ਼ਡਿਊਲਡ ਕਾਸਟ ਜਿਹੜੇ ਹੈ ਉਹ ਵੀਹ ਪਰਸੈਂਟ ਸੀਗੇ, ਛੱਬੀ ਕਰੋ ਦੋ ਪੁਆਇੰਟ ਛੇ ਕਰੋੜ। ਸ਼ਡਿਊਲਡ ਟਰਾਈਬ ਸਿਰਫ ਬਾਈ ਲੱਖ ਸੀਗੇ, ਜਾਣੀ ਇੱਕ ਪੁਆਇੰਟ ਛੇ ਪਰਸੈਂਟ। ਸੋ ਇਹ ਇਸ ਕਰਕੇ ਇਹਨਾਂ ਦਾ ਕੋਈ ਡਾਟਾ ਕਿਸੇ ਦਾ ਹੋਵੇ, ਉਹ ਕਿਸੇ ਨੇ ਕਲੈਕਟ ਹੀ ਨਹੀਂ ਕੀਤਾ ਵੀ ਕਿੰਨਿਆਂ ਕੋਲ ਨੇ ਇਹ ਸਰਟੀਫਿਕੇਟ। ਸੋ ਉਹਦੇ ਵੀ ਨਹੀਂ ਕੰਮ ਚਲਾਉਣਾ। ਫਿਰ ਨੈਕਸਟ ਜਿਹੜਾ ਐਨ ਆਰ ਸੀ, ਉਹ ਉੱਥੇ ਹੈ ਹੀ ਨਹੀਂ, ਜਿੱਥੇ ਹੋਈ ਹੋਵੇ ਉੱਥੇ ਲਾਉਣਾ। ਨੌਵਾਂ। ਦਸਵਾਂ ਜਿਹੜਾ ਫੈਮਿਲੀ ਰਜਿਸਟਰ, ਫੈਮਿਲੀ ਰਜਿਸਟਰ ਹੈ ਜਿਹੜਾ ਉਹ ਲੋਕਲ ਅਥਾਰਟੀ ਤਿਆਰ ਕਰਦੀ ਹੈ, ਇਹ ਕਿਤੇ ਤਿਆਰ ਹੀ ਨਹੀਂ ਕੀਤਾ ਹੋਇਆ। ਗ੍ਰਾਮ ਪੰਚਾਇਤ ਜਾਂ ਜਿਹੜੀ ਜਿਹੜੀ ਸ਼ਹਿਰਾਂ ਦੇ ਵਿੱਚ ਬਾਡੀ ਹੈ ਕੋਈ, ਉਹ ਉਹ ਵੀ ਨਹੀਂ ਹੋਇਆ। ਲਾਸਟ ਗੱਲ ਜਿਹੜੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਜ਼ਮੀਨ, ਜਾਇਦਾਦ, ਘਰ, ਪਲਾਟ ਦਾ ਸਰਕਾਰੀ ਸਰਟੀਫਿਕੇਟ ਵੀ ਇਹਦਾ ਓਨਰ ਹੈ, ਇਹਦਾ ਇਹਦਾ ਮਾਲਕ ਹੈ ਇਹ। ਹੁਣ ਜਦੋਂ ਦੋ ਹਜ਼ਾਰ ਗਿਆਰਾਂ ਚ ਸੈਂਸਸ ਹੋਈ ਸੀ ਇਸ ਸੰਬੰਧੀ, ਹੁਣ ਉਦੋਂ ਬਾਅਦ ਤਾਂ ਹੋਈ ਨਹੀਂ, ਤਾਂ ਉਦੋਂ ਜਿਹੜੇ ਬਿਹਾਰ ਦੇ ਉਸ ਟਾਈਮ ਟੋਟਲ ਲੋਕ ਸੀ ਉਹਨਾਂ ਚੋਂ ਪੈਂਹਠ ਪੁਆਇੰਟ ਛੇ ਅੱਠ ਯਾਨੀ ਕਿ ਪੌਣੇ ਛਿਆਹਠ ਪਰਸੈਂਟ ਲੋਕਾਂ ਕੋਲ ਕੋਈ ਜ਼ਮੀਨ ਨਹੀਂ ਸੀਗੀ।
ਕਿਸੇ ਵੀ ਤਰ੍ਹਾਂ ਦੀ, ਨਾ ਮਕਾਨ ਦੀ ਤੇ ਨਾ ਕਿਸੇ ਵੈਸੇ ਖੇਤੀ ਵਾਲੀ ਜ਼ਮੀਨ। ਇੰਨੇ ਪਰਸੈਂਟ ਲੋਕਾਂ ਕੋਲ ਕੋਈ ਜ਼ਮੀਨ ਨਹੀਂ ਤੇ ਉਹ ਵੀ ਕਿੱਥੋਂ ਦੇ ਦੇਣਗੇ? ਸੋ ਕਹਿਣ ਦਾ ਭਾਵ ਹੈ ਵੀ ਜਿਹੜੇ ਗਿਆਰਾਂ ਡਾਕੂਮੈਂਟਸ ਮੰਗ ਰਹੀ ਹੈਗੀ, ਮੰਗ ਰਿਹਾ ਇਲੈਕਸ਼ਨ ਕਮਿਸ਼ਨ, ਉਹ ਸਾਰੇ ਦੇ ਸਾਰੇ ਅਜਿਹੇ ਹੈ ਜਿਹੜੇ ਹੋਣੇ ਹੀ ਨਹੀਂ ਤੇ ਬਹੁਤੇ ਲੋਕਾਂ ਦੀਆਂ ਵੋਟਾਂ ਨਹੀਂ ਬਣਨੀਆਂ। ਜਿਹੜੀ ਸਭ ਤੋਂ ਖਤਰਨਾਕ ਗੱਲ ਹੈ ਉਹਦੇ 'ਚ ਇਹ ਹੈ ਵੀ ਜਿਹੜਾ ਉੱਥੋਂ ਦਾ ਅਧਿਕਾਰੀ ਹੈ, ਫਿਰ ਉਹ ਜਿਹੜੇ ਬੰਦੇ ਰਹਿ ਜਾਣਗੇ, ਜਿਹੜੇ ਬੰਦੇ ਡਾਕੂਮੈਂਟ ਨਹੀਂ ਦੇਣਗੇ, ਉਹਨਾਂ ਨੂੰ ਸ਼ੱਕੀ ਵਿਦੇਸ਼ੀ ਨਾਗਰਿਕ ਐਲਾਨ ਕਰ ਸਕਦਾ ਹੈ। ਹੁਣ ਅਗਲੀ ਗੱਲ, ਉਹ ਜਿਹੜੇ ਸ਼ੱਕੀ ਨਾਗ ਵਿਦੇਸ਼ੀ ਨਾਗਰਿਕ ਐਲਾਨੇ ਗਏ ਸਰਕਾਰ ਵੱਲੋਂ, ਸਰਕਾਰ ਤੌਰ ਤੇ ਸਰਟੀਫਾਈ ਹੋ ਗਏ ਵੀ ਇਹ ਸ਼ੱਕੀ ਵਿਦੇਸ਼ੀ ਹੈ, ਚਾਹੇ ਉਹ ਵਿਚਾਰੇ ਸਦੀਆਂ ਤੋਂ ਇੱਥੇ ਰਹਿ ਰਹੇ ਹੋਣ, ਉਹਨਾਂ ਨੂੰ ਇਹਨਾਂ ਚੋਣਾਂ ਤੋਂ ਬਾਅਦ ਜਿਹੜੀਆਂ ਵੀ ਐਚ ਪੀ, ਬਜਰੰਗ ਦਲ ਤੇ ਹੋਰ ਭੀੜਾਂ ਨੇ, ਉਹ ਜਾ ਜਾ ਕੇ ਘੇਰਨਗੀਆਂ ਵੀ ਤੁਸੀਂ ਸ਼ੱਕੀ ਹੋ, ਦੱਸੋ ਕਿੱਥੋਂ ਆਏ ਹੋਏ ਹੋ। ਉਹਨਾਂ ਦਾ ਕੀ ਹਾਲ ਹੋਊਗਾ? ਇਹ ਹਿਟਲਰ ਤੋਂ ਬੁਰਾ ਹਾਲ ਹੋਣ ਵਾਲਾ ਹੈ ਦੇਸ਼ ਦੇ ਵਾਸੀਓ, ਇਹ ਸਾਰਿਆਂ ਸੂਬਿਆਂ 'ਚ ਹੋਣ ਵਾਲਾ ਹੈ। ਇਹਦੇ ਤੇ ਡਟ ਕੇ ਬਹੁਤ ਵੱਡੀ ਜਿਹੜੀ ਲੜਾਈ ਹੈ ਉਹ ਲੜਨ ਦੀ ਲੋੜ ਹੈ ਮੋਦੀ ਸਰਕਾਰ ਦੇ ਵਿਰੁੱਧ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਪਹਿਲਗਾਮ ਦਾ ਜਿਹੜਾ ਹਮਲਾ ਹੋਇਆ ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਮੁਸਲਮਾਨ ਜਿਹੜੇ ਲੋਕ ਨੇ ਉਹਨਾਂ ਨਾਲ ਕੀ ਕੁਝ ਕੀਤਾ, ਉਹਦੇ ਬਾਰੇ ਸ਼ਿਵਿੰਦਰ ਇੱਕ ਪੱਤਰਕਾਰ ਨੇ, ਆਪਣੇ ਚੰਡੀਗੜ੍ਹ ਰਹਿੰਦੇ ਹੈ, ਉਹਨਾਂ ਨੇ ਕਾਰਵਾਂ ਦੇ ਵਿੱਚ ਇੱਕ ਬੜੀ ਵੱਡੀ ਭਿਆਨਕ ਰਿਪੋਰਟ ਛਾਪੀ ਹੈ। ਉਹਨਾਂ ਨੇ ਕਿਹਾ ਵੀ ਅੰਬਾਲਾ, ਕਰਨਾਲ, ਕੈਥਲ, ਰੋਹਤਕ ਅੱਡ ਅੱਡ ਥਾਵਾਂ ਤੇ ਉਹ ਗਏ, ਜਿਹੜੇ ਲੋਕ ਰੋੜੀਆਂ ਰੇਹੜੀਆਂ ਲਾਉਂਦੇ ਸੀ ਕੁਛ ਉਹਨਾਂ ਚੋਂ ਵਾਪਸ ਆ ਗਏ ਤੇ ਕੁਛ ਅਜੇ ਵੀ ਨਹੀਂ ਆਏ। ਉਹਨਾਂ ਦਿਨਾਂ 'ਚ ਵੀ ਉਹ ਗਏ ਤੇ ਉਹਨਾਂ ਦੇ ਸਾਰੇ ਉਹ ਕਾਰੋਬਾਰ ਬੰਦ ਕਰਾਏ। ਵਿਸ਼ਵ ਹਿੰਦੂ ਬਜਰੰਗ ਦਲ ਦੀਆਂ ਭੀੜਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਪੁਲਿਸ ਵਾਲੇ ਕੋਲ ਖੜੇ ਰਹੇ, ਮੂੰਹ ਪਰਾਂ ਕਰ ਲੈਂਦੇ ਸੀਗੇ, ਉਹ ਛਡਾਉਂਦੇ ਵੀ ਨਹੀਂ ਸੀਗੇ। ਰਿਪੋਰਟ ਦਰਜ ਕਰਨੀ ਤਾਂ ਦੂਜੇ ਪਾਸੇ ਰਹੀ। ਸੋ ਦੋਸਤੋ, ਬਹੁਤ ਮਾੜੇ ਹਾਲਾਤ ਹੈ, ਬਾਕੀ ਗੱਲਾਂ ਤੁਹਾਡੇ ਨਾਲ ਕੱਲ੍ਹ ਨੂੰ ਕਰਾਂਗੇ।